ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਆ ਵੈੜ ਤੁਹਾਨੂੰ, ਔਂਸਰ ਵੈੜ ਹੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਕਿਰਪਾ ਹੈ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8576 ਤੇ 14511।
ਠੀਕ ਹੈ। ਤੇ ਆ ਤਿੰਨ ਹੀ ਪਾਉਣੀਆਂ ਫਿਰ?
ਹਾਂਜੀ, ਤਿੰਨ ਹੀ ਅੱਜ ਹਰਪ੍ਰੀਤ ਜੀ।
ਤੇ ਉਹ ਘਰੇ ਲਾਈ ਵੈੜ ਫਿਰ?
ਹਾਂਜੀ ਹਾਂਜੀ, ਉਹ ਵੀ ਕੱਚੀ ਸੂਪੀ ਜੇ ਮਹੀਨਾ ਕੁ।
ਅੱਛਾ, ਉਹ ਕੱਚੀ ਸੂਪੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ। ਉਹ ਤੋਂ ਪਹਿਲਾਂ ਨਾਮ ਦੱਸ ਦਈਏ ਇੱਕ ਵਾਰੀ।
ਨਾਂ ਵੀਰ ਜੀ ਮੰਗੂ ਜੀ।
ਤੇ ਪਿੰਡ ਥੋਬਾ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
8576 ਤੇ 14511।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਅਸੀਂ ਇੱਥੋਂ ਹੀ ਕਰੀਏ। ਤੇ ਇਹ ਬੱਚੇ ਤੋਂ ਬਿਨਾਂ ਹੀ ਆ?
ਇਹ ਬੱਚੇ ਤੋਂ ਬਿਨਾਂ ਜੇ ਹਰਪ੍ਰੀਤ ਜੀ।
ਕਿੰਨਾ ਦੁੱਧ ਇਹਦੇ ਕੋਲ ਤਿਆਰ?
ਦੁੱਧ ਇਹਦੇ ਕੋਲ ਹਰਪ੍ਰੀਤ ਜੀ 13 ਹਜੇ, 14 ਹਜੇ।
ਹੈਗਾ ਤਿਆਰ?
ਮਹੀਨੇ ਦੀ ਇਹ ਗੱਭਣ ਜੀ, ਉਹਦੀ ਗਰੰਟੀ ਹਾਲੇ ਤੱਕ ਕੋਈ ਨਹੀਂ ਜੇ ਹੈਗੀ।
ਅੱਛਾ।
ਕਿਉਂਕਿ 2 ਮਹੀਨਿਆਂ ਤੋਂ ਬਾਅਦ ਡੰਗਰ ਚੈੱਕ ਪਾਸ ਹੁੰਦਾ ਜੀ।
ਠੀਕ ਆ।
ਹਾਲੇ ਕਰ ਵੀ ਖਾਲੀ ਕਰਕੇ ਦਾਂਗੇ ਆਪਾਂ।
ਠੀਕ ਆ।
ਹਾਂਜੀ।
ਤੇ ਦੁੱਧ 13 ਕਿਲੋ ਚਵਾ ਦੋਗੇ ਘਰੋਂ? ਬਿਲਕੁਲ।
ਭਾਜੀ, ਸਾਡੇ ਘਰ ਇੱਕ ਦੋ ਡੰਗ ਚੋ ਲੇ, ਚਾਰ ਡੰਗ ਚੋ ਲੇ, ਹੱਥ ਜੋੜ ਕੇ ਰਿਕੁਐਸਟ ਹੈ, ਇੱਥੇ ਵੀਰ ਭਰਾ ਆਪਣੀ ਤਸੱਲੀ ਕਰ ਲੇ, ਗਾਂ ਦੀ ਨਹੀਂ ਹੈਗੀ।
ਅੱਛਾ, ਗਾਂ ਦੀ ਅਗਲੇ ਦੀ ਆਪਣੀ ਜ਼ਿੰਮੇਵਾਰੀ, ਦੁੱਧ ਵੱਧ ਦੇਵੇ ਘੱਟ ਦੇਵੇ, ਇੱਥੋਂ ਤਸੱਲੀ ਕਰ ਲੇ, ਹਨਾ?
ਹਾਂਜੀ ਹਾਂਜੀ ਭਾਈ, ਬਾਕੀ ਇਹ ਗੱਲ ਹੈ ਵੀ ਵੱਛੀ ਕਿਸੇ ਗੱਲੋਂ ਵੀ ਖੁੰਝੀ ਨਹੀਂ ਹੈਗੀ, ਬਰੀਡ ਨਸਲ ਬੜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ ਭਾਈ। ਫੇਸ ਕੁਆਲਿਟੀ ਵੇਖੋ ਵੱਛੀ ਦੀ।
ਬਾਕੀ ਚੰਗੇ ਕੱਦ ਕਾਠ 'ਚ ਆ। ਇਹਦੇ ਥਣ ਵੀ ਇੱਧਰੋਂ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ। ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਜੀ, ਇਹਨੂੰ ਕੋਈ ਪਹਾੜਾ ਨਹੀਂ ਪਾਉਣਾ।
ਹਾਂਜੀ।
ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਚੋ ਲੈਣੀ, ਭਾਵੇਂ ਨਿਆਣਾ ਚੋ ਲੇ, ਭਾਵੇਂ ਸਿਆਣਾ ਚੋ ਲੇ।
ਠੀਕ ਆ।
ਹਾਂਜੀ।
ਕਿੰਨੇ ਦੀ ਜੱਸ ਨੂੰ ਦੇ ਦਈਏ?
ਹਰਪ੍ਰੀਤ ਜੀ, ਵੱਛੀ ਤੇ ਨਿਕਲ ਆਵੇ 65 ਦੀ ਆ।
ਹਾਂਜੀ।
35,000 ਦੀ ਵੱਛੀ ਦੇ ਦਾਂਗੇ।
35,000 ਦੀ?
ਹਾਂਜੀ।
ਬਾਕੀ ਵਿੱਚੋਂ ਕਰ ਦੋਗੇ ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਖੁੱਲ੍ਹਾ ਕਰ ਦੋਗੇ?
ਖੁੱਲ੍ਹਾ ਹੀ ਕਰ ਦਾਂਗੇ ਹਰਪ੍ਰੀਤ ਜੀ।
ਤੇ ਹੁਣ ਆ ਜਿਹੜੀ ਆ, ਇਹਦੇ ਕੋਲ ਦੁੱਧ ਕਿੰਨਾ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ 10 ਹੋ ਜੇ, 11 ਹੋ ਜੇ।
ਤਿਆਰ ਜਿਹੜਾ?
ਤਿਆਰ ਜੀ। ਇਹਦੀ ਵੱਛੀ ਬੱਚੇ ਤੋਂ ਬਿਨਾਂ, ਇਹਦਾ ਵੱਛੀ ਸੀ ਮਗਰ।
ਬੱਚੇ ਤੋਂ ਬਿਨਾਂ ਹੀ ਆ? ਹਾਂਜੀ।
ਉਹ ਮਰ ਗਈ ਹੈ, ਪਿਛਲੇ ਘਰ ਵਾਲਿਆਂ ਕੋਲ ਵੀਡੀਓ ਹੈਗੀ, ਜੇ ਕੋਈ ਭਰਾ ਮੰਗੂ ਤਾਂ ਮੰਗਾ ਸਕਦੇ ਆ।
ਤੋਰ ਦੋ ਫਿਰ ਇਹਨਾਂ ਨੂੰ। 10 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਹੈ।
ਤੇ ਇਹਦੇ ਵੀ ਥਣ
ਠੰਡੀ ਧੀਰੀ ਹੈ, ਜਿੱਦਾਂ ਮਰਜ਼ੀ ਚੋ ਲੋ, ਕੋਈ ਪਰਵਾਹ ਨਹੀਂ ਆ। ਠੰਡੀ।
ਤੇ ਦੱਸੀਏ ਇਹਦਾ ਫਿਰ ਮੁੱਲ?
26,000 ਰੁਪਏ ਭਾਈ।
ਇਹਦਾ ਮੁੱਲ 26,000 ਹੈ।
ਮਾਣ ਤਾਨ ਕਰਾਂਗੇ।
ਬਾਕੀ ਮੌਕੇ ਤੇ ਮਾਣ ਤਾਨ ਕਰ ਦੋਗੇ?
ਹਾਂਜੀ, ਬਾਕੀ ਵੱਛੀ ਪਿੱਛੋਂ ਵੇਖੋ ਆਪਣੀ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਵੱਛੀ ਉਤਰਾ ਹੀ ਆ ਜਿਹੜੀ, ਹਨਾ?
ਇਹ ਵੀ ਜੀ ਖੀਰੀ ਜੇ ਵੱਛੀ।
ਗੱਭਣ ਨਹੀਂ ਆਏ।
ਤੇ ਸਾਂਭ ਵਾਲਾ ਵੀਰ ਕੋਲ ਲੈ ਜੇ।
ਹਾਂਜੀ।
ਵੱਛੀ ਬਰੀਡ ਯਾਦ ਬਿਲਕੁਲ ਹੈ।
ਠੀਕ ਆ।
ਐ ਕੋਈ ਪੈਸੇ ਦਾ ਨਹੀਂ ਸ਼ੱਕ ਹੈਗਾ।
ਚਲੋ ਇਹ ਵੀ ਤੋਰ ਕੇ ਦਿਖਾਈ ਦਈਏ ਇੱਕ।
ਮੁੱਲ ਮੋੜੂ ਵੱਛੀ।
ਆ ਜਾ, ਲੈ ਆਓ।
ਬਰੀਡ ਬੜੀ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
8000 ਦੀ ਦੇ ਦਾਂਗੇ ਆਪਾਂ।
8000 ਦੀ।
ਇੱਕ ਰਿਕੁਐਸਟ ਹੈ ਆਪਣੀ। ਹਾਂਜੀ। ਭਾਵੇਂ ਵੇਚਣ ਵਾਲਾ ਵੀਰ ਲੈ ਜੇ, ਭਾਵੇਂ ਘਰ ਵਾਲਾ ਲੈ ਜੇ, ਦੂਰ ਵਾਲਾ ਲੈ ਜੇ, ਨੇੜੇ ਵਾਲਾ ਲੈ ਜੇ, ਆਪਣੇ ਮਾਣ ਤਾਨ ਥੋੜੇ ਬਹੁਤੇ ਜੀ।
ਠੀਕ ਹੈ।
ਕਿਉਂਕਿ ਰੇਟ ਸਾਡਾ ਬਹੁਤ ਡਿਸਕਾਊਂਟ ਤੇ ਹੁੰਦਾ ਵਾ।
ਠੀਕ ਹੈ।
ਹਾਂਜੀ, ਹਾਂਜੀ।
ਤੇ ਬਾਕੀ ਇੱਥੋਂ ਤਸੱਲੀ ਕਰਕੇ ਖੜੇ ਕੋਈ।
ਇੱਥੋਂ ਤਸੱਲੀ ਕਰਕੇ ਹਰਪ੍ਰੀਤ ਜੀ ਖੜੇ।
ਇੱਥੋਂ ਹੀ ਆਪਣੀ ਚੋ ਚਵਾ ਕੇ, ਵੇਖ ਚਾਖ ਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੋ ਜੀ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ, ਆਪਣੀ ਤਸੱਲੀ ਕਰਕੇ ਖੜੋ।
ਮਾਲ ਆਇਆ ਵਾ।
ਹਾਂਜੀ।
ਤੇ ਬਗਾਨੇ ਘਰਾਂ 'ਚ ਹੀ ਚਲੇ ਜਾਣਾ ਵਾ।
ਹਾਂਜੀ।
ਇਹ ਹੁਣ ਆਈਆਂ, ਘੜੀ ਨੂੰ ਚਲ ਜਾਣੀਆਂ ਵਾ।
ਠੀਕ ਹੈ ਜੀ।